ਸ਼੍ਰੋਮਣੀ ਅਕਾਲੀ ਦਲ ਬਾਦਲ ਹੋਰੀ ਨੇ, ਉਹਨਾਂ ਨੂੰ ਇੱਕ ਮਤੇ ਦੇ ਵਿੱਚ ਕਿਹਾ ਗਿਆ ਕਿ ਉਹ ਕਾਤਲ ਨੇ।
ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ ਤੇ ਉਹਦਾ ਪਰਿਵਾਰ ਵਾ, ਇਹਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ, ਜਿੱਥੇ ਇਹਨੇ ਸਿਰਸੇ ਸਾਧ ਨੂੰ ਪੋਸ਼ਾਕ ਦਿੱਤੀ, ਜਿੱਥੇ ਇਹਨੇ ਉਹਦੇ ਉਸ ਦੋਸ਼ੀ ਨੂੰ ਬਚਾਇਆ, 90 ਲੱਖ ਦੇ ਕਰੀਬ ਇਹਨੇ ਇਸ਼ਤਿਹਾਰ ਲਾਏ।
ਭਾਈ ਸਾਹਿਬ ਭਾਈ ਜਥੇਦਾਰ ਜਗਦੇਵ ਸਿੰਘ ਕਾਉਂਕੇ ਹੋਰਾਂ ਦੇ ਮਤਾ ਪਾਸ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ।
ਜੋ ਕੌਮ ਦੇ ਮਹਾਨ ਸ਼ਹੀਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਸ਼ਹੀਦ ਜਿਨ੍ਹਾਂ ਨੇ ਕੀਤਾ, ਇਹਨਾਂ ਨੇ ਇਹਨਾਂ ਦੀ ਪੁਸ਼ਤ ਪਨਾਹੀ ਵਿੱਚ ਇਹਨਾਂ ਨੇ ਰਿਪੋਰਟ ਦੱਬੀ ਰੱਖੀ। ਐਲਾਨ ਕਰਦੇ ਆ ਕਿ ਇਹਨਾਂ ਕੋਲ ਕੋਈ ਅਧਿਕਾਰ ਨਹੀਂ ਕਿ ਫਖਰੇ ਕੌਮ ਦਾ ਇਹ ਖਿਤਾਬ ਲੈਣ ਜਥੇਦਾਰ ਅਕਾਲ ਤਖਤ ਸਾਹਿਬ ਤੋਂ। ਅਕਾਲ ਤਖਤ ਬਹੁਤ ਮਹਾਨ ਆ। ਪਿੰਡਾਂ ਦੇ ਵਿੱਚ ਹਰ ਜੀ ਨੂੰ, ਹਰ ਪਿੰਡ ਨੂੰ, ਹਰ ਘਰ ਨੂੰ ਜਿਹੜੇ ਗੁਰੂ ਨਾਨਕ ਨਾਮ ਲੇਵਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸਿੱਖ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਇਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਬਿਲਕੁਲ ਵੜਨ ਨਾ ਦਿਓ ਕਿ ਅਕਾਲੀ ਦਲ ਨੂੰ, ਐਸਜੀਪੀਸੀ ਨੂੰ, ਸਾਡੀਆਂ ਸੰਸਥਾਵਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਦਮਦਮਾ ਸਾਹਿਬ ਨੂੰ, ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਕਿੱਦਾਂ ਇਹਨਾਂ ਨੇ ਗੁਲਾਮ ਬਣਾਇਆ, ਕਿੱਦਾਂ ਇਹ ਪਰਚਿਆਂ 'ਚ ਕੱਢਦੇ, ਇਹਨਾਂ ਨੂੰ ਸਮਝ ਲੱਗ ਜਾਏ।
ਉਧਰੋਂ ਵੀ ਫਿਰ ਵਿਰੋਧ ਕੀਤਾ ਜਾ ਸਕਦਾ ਵੀ ਇਹ ਕੌਣ ਨੇ ਸਾਨੂੰ ਇਸ ਤਰੀਕੇ ਦੇ ਨਾਲ ਕਾਤਲ ਕਹਿਣ ਵਾਲੇ।
ਇਹ ਦੇਖੋ ਜੀ, ਸੰਗਤ ਦਾ ਫੈਸਲਾ, ਮੇਰਾ ਫੈਸਲਾ ਨਹੀਂ।
ਕੀ ਲੱਗਦਾ ਇਸ ਦੇ ਉੱਤੇ ਬਾਦਲ ਸਾਹਿਬ ਵੀ ਪ੍ਰਤੀਕਰਮ ਦੇ ਸਕਦੇ ਆ ਕਿ ਇਸ ਤਰੀਕੇ ਨਾਲ ਇਹ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ, ਇਹ ਗੁੰਮਰਾਹ ਕੀਤਾ ਜਾ ਰਿਹਾ?
ਅਸੀਂ ਪ੍ਰਤੀਕਰਮ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਸਾਹਮਣੇ ਆਵੇ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕੌਮੀ ਇਨਸਾਫ ਮੋਰਚਾ ਦੇ ਵਿੱਚੋਂ ਭਰੀ ਸੰਗਤ ਦੇ ਵਿੱਚ ਇੱਕ ਵੱਡਾ ਮਤਾ ਪਾਸ ਕੀਤਾ ਗਿਆ ਹੈ, ਐਲਾਨ ਕੀਤਾ ਗਿਆ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਰੀ ਨੇ, ਉਹਨਾਂ ਨੂੰ ਇੱਕ ਮਤੇ ਦੇ ਵਿੱਚ ਕਿਹਾ ਗਿਆ ਕਿ ਉਹ ਕਾਤਲ ਨੇ। ਭਾਈ ਸਾਹਿਬ ਭਾਈ ਜਥੇਦਾਰ ਜਗਦੇਵ ਸਿੰਘ ਕਾਉਂਕੇ ਹੋਰਾਂ ਦੇ ਮਤਾ ਪਾਸ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ, ਇਸ ਉੱਤੇ ਅਸੀਂ ਚਾਨਣਾ ਪਾਵਾਂਗੇ। ਪਾਲ ਸਿੰਘ ਫਰਾਂਸ ਸਾਡੇ ਨਾਲ ਨੇ ਕਿ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਕੀਤੀਆਂ ਗਈਆਂ ਨੇ, ਕਿਹਾ ਗਿਆ ਕਿ ਅਸਲ ਦੇ ਵਿੱਚ ਇਹ ਚੀਜ਼ਾਂ ਦਾ ਕੀ ਮੈਸੇਜ ਆਏਗਾ। ਫਰਾਂਸ ਸਾਹਿਬ, ਪਹਿਲਾਂ ਤਾਂ ਇਹ ਸਮਝਣਾ ਚਾਹਾਂਗੇ ਜੋ ਅੱਜ ਪ੍ਰੋਗਰਾਮ ਹੋਇਆ ਉਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਹੋਰੀ, ਪ੍ਰਕਾਸ਼ ਸਿੰਘ ਬਾਦਲ ਹੋਰੀ, ਜਿਹਨੇ ਬਾਦਲ ਪਰਿਵਾਰ ਹੈ, ਉਹਨਾਂ ਨੂੰ ਕਾਤਲ ਦਾ ਦਰਜਾ ਇਸ ਤਰੀਕੇ ਨਾਲ ਕਿਹਾ ਗਿਆ। ਇਹ ਕੀ ਮਤਾ ਪਾਸ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਮਾਧਿਅਮ ਥਰੂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੀਆਂ ਹਜ਼ਾਰਾਂ ਦੀ ਗਿਣਤੀ ਸੰਗਤ ਸਾਰੇ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਕੋਨੇ-ਕੋਨੇ ਤੋਂ ਇੱਥੇ ਪੁੱਜੀ ਆ ਕੌਮੀ ਇਨਸਾਫ ਮੋਰਚੇ 'ਚ। 7 ਜਨਵਰੀ ਨੂੰ ਅੱਜ 1 ਸਾਲ ਪੂਰਾ ਹੋਇਆ, ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਬੈਠੇ ਆ ਤੇ ਕੁਝ ਐਲਾਨ ਵੀ ਹੋਏ ਨੇ। ਲੋਕਾਂ 'ਚ ਰੋਸ ਬਹੁਤ ਆ, ਰੋਹ ਬਹੁਤ ਆ। ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ ਤੇ ਉਹਦਾ ਪਰਿਵਾਰ ਵਾ, ਇਹਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ, ਜਿੱਥੇ ਇਹਨੇ ਸਿਰਸੇ ਸਾਧ ਨੂੰ ਪੋਸ਼ਾਕ ਦਿੱਤੀ, ਜਿੱਥੇ ਇਹਨੇ ਉਹਦੇ ਉਸ ਦੋਸ਼ੀ ਨੂੰ ਬਚਾਇਆ, 90 ਲੱਖ ਦੇ ਕਰੀਬ ਇਹਨੇ ਇਸ਼ਤਿਹਾਰ ਲਾਏ।
ਹੋਰ ਇਹਨੇ ਬਹੁਤ ਹੀ ਜ਼ਿਆਦਾ ਅਪਰਾਧ ਕੀਤੇ ਨੇ। ਉੱਥੇ ਨੇ ਜਥੇਦਾਰ ਜਿਹੜਾ ਗੁਰਦੇਵ ਸਿੰਘ ਜੀ ਕਾਉਂਕੇ, ਜੋ ਕੌਮ ਦੇ ਮਹਾਨ ਸ਼ਹੀਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਸ਼ਹੀਦ ਜਿਨ੍ਹਾਂ ਨੇ ਕੀਤਾ, ਇਹਨਾਂ ਨੇ ਇਹਨਾਂ ਦੀ ਪੁਸ਼ਤ ਪਨਾਹੀ ਵਿੱਚ ਇਹਨਾਂ ਨੇ ਰਿਪੋਰਟ ਦੱਬੀ ਰੱਖੀ। ਇਹਨਾਂ ਨੂੰ ਲੋਕਾਂ ਇੱਕ ਕਾਤਲ ਮੰਨਦੇ ਨੇ। ਇਸ ਕਰਕੇ ਅਸੀਂ ਐਲਾਨ ਕਰਦੇ ਹਾਂ ਕਿ ਇਹਨਾਂ ਕੋਲ ਕੋਈ ਅਧਿਕਾਰ ਨਹੀਂ ਕਿ ਫਖਰੇ ਕੌਮ ਦਾ ਇਹ ਖਿਤਾਬ ਲੈਣ ਜਥੇਦਾਰ ਅਕਾਲ ਤਖਤ ਸਾਹਿਬ ਤੋਂ। ਅਕਾਲ ਤਖਤ ਬਹੁਤ ਮਹਾਨ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਬੇਸ਼ੱਕ ਉਹ ਇਹਨਾਂ ਦੇ ਥਾਪੇ ਹੋਏ ਜਥੇਦਾਰ ਨੇ, ਉਹ ਇਹਦੇ ਕੋਲ ਵਾਪਸ ਲੈਣ। ਲੋਕ ਪਿੰਡਾਂ ਦੇ ਵਿੱਚ ਹਰ ਜੀ ਨੂੰ, ਹਰ ਪਿੰਡ ਨੂੰ, ਹਰ ਘਰ ਨੂੰ ਜਿਹੜੇ ਗੁਰੂ ਨਾਨਕ ਨਾਮ ਲੇਵਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸਿੱਖ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਇਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਬਿਲਕੁਲ ਵੜਨ ਨਾ ਦਿਓ, ਇਹਨਾਂ ਦਾ ਪੂਰੀ ਤਰ੍ਹਾਂ ਦਾ ਬਾਈਕਾਟ ਕਰੋ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗੇ ਕਿ ਅਕਾਲੀ ਦਲ ਨੂੰ, SGPC ਨੂੰ, ਸਾਡੀਆਂ ਸੰਸਥਾਵਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਦਮਦਮਾ ਸਾਹਿਬ ਨੂੰ, ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਕਿੱਦਾਂ ਇਹਨਾਂ ਨੇ ਗੁਲਾਮ ਬਣਾਇਆ, ਕਿੱਦਾਂ ਇਹ ਪਰਚਿਆਂ 'ਚ ਕੱਢਦੇ, ਇਹਨਾਂ ਨੂੰ ਸਮਝ ਲੱਗ ਜਾਏ। ਇਸ ਕਰਕੇ ਇਹਨਾਂ ਦਾ ਕੰਪਲੀਟਲੀ ਜਿਹੜਾ ਸਮਾਜਿਕ ਬਾਈਕਾਟ ਹੋਊਗਾ, ਜਦੋਂ ਫੇਰ ਪਤਾ ਲੱਗੂ ਨਾ ਅਕਾਲੀ ਦਲ ਮਾੜਾ, ਨਾ SGPC ਮਾੜੀ, ਨਾ ਉਹ ਜਥੇਦਾਰ ਮਾੜੇ ਨੇ, ਪਰ ਇਹਨਾਂ ਨੇ ਸਾਰਾ ਆਪਣੇ ਸਿਸਟਮ 'ਚ ਕੰਟਰੋਲ ਰੱਖਿਆ, ਇਹਨਾਂ ਨੇ ਸਾਰਾ ਹੀ ਗੁਲਾਮ ਬਣਾਇਆ। ਇਹਨਾਂ ਨੇ ਗੁਰੂ ਨਾਨਕ ਦੀ ਗੋਲਕ ਦੀ ਵਰਤੋਂ ਕੀਤੀ ਆ, ਇਹਨਾਂ ਨੇ ਗੁਰੂ ਨਾਨਕ ਦੀ ਜਿਹੜੀ ਇਹਨਾਂ ਨੂੰ ਤਾਕਤ ਬਖਸ਼ੀ ਉਹਦੀ ਵਰਤੋਂ ਕੀਤੀ ਹੈ। ਕੋਈ ਹੱਕਦਾਰ ਨਹੀਂ ਗੇ ਫਖਰੇ ਕੌਮ ਦਾ ਖਿਤਾਬ ਲੈਣ ਵਾਲੇ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਦੇ ਨਾਲ ਤੁਸੀਂ ਇਹ ਮਤਾ ਪਾਸ ਕਰ ਦਿੱਤਾ ਜਾਂ ਬਿਆਨ ਕਰ ਦਿੱਤਾ, ਬਿਆਨ ਦੇ ਦਿੱਤਾ ਗਿਆ ਕਿ ਅਕਾਲ ਤਖਤ ਸਾਹਿਬ ਤੇ ਵੀ ਇਹ ਗੱਲ ਹੋਏਗੀ, ਉੱਥੇ ਜਾ ਕੇ ਵੀ ਇਹ ਗੱਲ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਕਿਸ ਤਰੀਕੇ ਨਾਲ ਚੀਜ਼ਾਂ ਹੋਈਆਂ ਸੀਗੀਆਂ, ਅਸੀਂ ਇਹ ਮਤਾ ਪਾਸ ਕੀਤਾ ਕਿ ਇੱਥੇ ਵੀ ਇਹ ਚੀਜ਼ ਹੋਣੀ ਚਾਹੀਦੀ ਹੈ, ਇਸ ਦੇ ਉੱਤੇ ਪਹਿਰਾ ਦਿੱਤਾ ਜਾਏਗਾ ਕਿ ਉਧਰੋਂ ਵੀ ਫਿਰ ਵਿਰੋਧ ਕੀਤਾ ਜਾ ਸਕਦਾ ਵੀ ਇਹ ਕੌਣ ਨੇ ਸਾਨੂੰ ਇਸ ਤਰੀਕੇ ਦੇ ਨਾਲ ਕਾਤਲ ਕਹਿਣ ਵਾਲੇ?
ਇਹ ਦੇਖੋ ਜੀ, ਸੰਗਤ ਦਾ ਫੈਸਲਾ ਮੇਰਾ ਫੈਸਲਾ ਨਹੀਂ, ਸੰਗਤ ਦਾ ਫੈਸਲਾ। ਇਹ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ, ਇਹ ਸਰਬੱਤ ਖਾਲਸਾ ਵੱਲੋਂ 7-8 ਲੱਖ ਵੱਲੋਂ ਥਾਪੇ ਗਏ ਸਰਬਸੰਮਤੀ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਰਪ੍ਰਸਤੀ ਹੇਠ ਲੱਗਾ ਹੋਇਆ। ਇਸ ਕਰਕੇ ਸੰਗਤ ਦੇ ਜਿਹੜੇ ਸੰਗਤ ਦੇ ਮਤੇ ਹੀ ਹੁੰਦੇ ਆ, ਸੰਗਤ ਦਾ ਹੀ ਸਾਰਾ ਕੋਈ ਕੰਮ ਹੁੰਦਾ, ਸੰਗਤ ਦੇ ਮਤਿਆਂ ਨੂੰ ਇਹਨਾਂ ਦੀ ਕੋਈ ਤਾਕਤ ਨਹੀਂ ਉਹ ਰਿਜੈਕਟ ਕਰ ਸਕੇ।
ਤੁਹਾਨੂੰ ਕੀ ਲੱਗਦਾ ਇਸ ਦੇ ਉੱਤੇ ਬਾਦਲ ਸਾਹਿਬ ਵੀ ਪ੍ਰਤੀਕਰਮ ਦੇ ਸਕਦੇ ਆ ਕਿ ਇਸ ਤਰੀਕੇ ਨਾਲ ਇਹ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ, ਇਹ ਗੁੰਮਰਾਹ ਕੀਤਾ ਜਾ ਰਿਹਾ?
ਅਸੀਂ ਪ੍ਰਤੀਕਰਮ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਸਾਹਮਣੇ ਆਵੇ, ਉਹਦਾ ਪਰਿਵਾਰ ਸਾਹਮਣੇ ਆਵੇ। ਅਸੀਂ ਦੱਸਾਂਗੇ ਹੁਣ ਤੱਕ ਇਹਨਾਂ ਨੇ ਕੀ ਪਾਪ ਕੀਤੇ ਨੇ, ਕੀ ਕੁਕਰਮ ਕੀਤੇ ਨੇ, ਕਿੱਦਾਂ ਇਹਨਾਂ ਨੇ ਕੌਮ ਨੂੰ ਖੇਰੂ ਖੇਰੂ ਕੀਤਾ, ਕਿੱਦਾਂ ਇਹਨੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਜਿਹੜਾ ਉਹਦਾ ਸਿਧਾਂਤਕ ਪੱਖੋਂ ਮਾਰਿਆ। ਅੱਜ ਕੋਈ ਵੀ ਜਥੇਦਾਰ, ਚਾਹੇ ਜਥੇਦਾਰ ਅਕਾਲ ਤਖਤ ਸਾਹਿਬ ਦਾ, ਚਾਹੇ ਪ੍ਰਧਾਨ SGPC ਦਾ ਬਿਆਨ ਲਾ ਦੇ, ਕੋਈ ਮੰਨਣ ਨੂੰ ਤਿਆਰ ਨਹੀਂ। ਕਿੱਥੇ ਕਿਸੇ ਸਮੇਂ ਰਾਸ਼ਟਰਪਤੀ, prime minister, home minister, CM ਜਦੋਂ ਇਹ ਚਿੱਠੀ ਪਾਉਂਦੇ ਸੀ ਉਹਨਾਂ ਨੂੰ ਕੰਬਣੀ ਛਿੜ ਜਾਂਦੀ ਸੀ। ਅੱਜ ਇਹਨਾਂ ਨੂੰ DC ਇੱਕ ਜ਼ਿਲ੍ਹੇ ਦਾ ਟਾਈਮ ਦੇਣ ਨੂੰ ਤਿਆਰ ਨਹੀਂ। ਇਹ ਜੋ ਕੁਝ ਕੀਤਾ ਇਸ ਪਰਿਵਾਰ ਨੇ ਕੀਤਾ, ਪਰਿਵਾਰ ਨੇ ਤੋਹੀਨ ਕੀਤੀ। ਪਰਿਵਾਰ ਦਾ ਜਿਹੜਾ ਕੱਦ ਵਾ, ਉਹ ਉਸ ਸਮੇਂ ਜਦੋਂ ਮੱਸਾ ਰੰਗੜ, ਜਿਹਨੂੰ ਸਭ ਤੋਂ ਵੱਡਾ ਪਾਪੀ ਮੰਨਦੇ, ਉਹਦੇ ਨੂੰ ਵੀ ਇਹਨਾਂ ਦਾ ਕੱਦ ਉੱਚਾ, ਉਹਦਾ ਕੱਦ ਵੀ ਬੌਣਾ ਲੱਗਦਾ। ਉਹਨੇ ਤੇ ਇੱਕ ਫਿਜ਼ੀਕਲ ਸਰੀਰਕ ਤੌਰ ਤੇ ਉੱਥੇ ਆ ਕੇ ਕੰਜਰਿਆਂ ਜਾਈਆਂ ਜਿਹੜਾ ਅਪਰਾਧ ਕੀਤਾ, ਹੁੱਕਾ ਪੀਤਾ, ਅਪਰਾਧ ਕੀਤਾ, ਸਿੰਘਾਂ ਨੇ ਉਹਦਾ ਸਿਰ ਵੱਢਿਆ। ਪਰ ਜੋ ਇਹਨਾਂ ਨੇ ਸਿਧਾਂਤਕ ਪੱਖੋਂ ਕੀਤਾ, ਅੱਜ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੇਰਾ ਖਿਆਲ ਨਹੀਂ 10% ਲੋਕ ਮੰਨਦੇ ਹੋਣ। ਇਸ ਕਰਕੇ ਇਹਨਾਂ ਸਭ ਤੋਂ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤਾ। ਅਸੀਂ ਚਾਹੁੰਦੇ ਹਾਂ ਸੰਗਤ ਦੇ ਵਿੱਚ ਚੇਤਨਤਾ ਆਵੇ, ਸੰਗਤ ਨੂੰ ਸਮਝ ਲੱਗੇ ਕਿ ਇਹਨਾਂ ਦਾ ਨਿਰੋਲ ਸਮਾਜਿਕ ਬਾਈਕਾਟ।
ਇਹ ਕਿਹਾ ਵੀ ਗਿਆ, ਮਨਜੀਤ ਸਿੰਘ ਜੀ ਕੇ ਨਾਲ ਮੈਂ ਇੰਟਰਵਿਊ ਕਰ ਰਿਹਾ ਸੀ, ਉਹ ਵੀ ਕਹਿੰਦੇ ਨਜ਼ਰ ਆਏ ਕਿ ਅਸੀਂ ਸਬੂਤ ਪੇਸ਼ ਕਰਾਂਗੇ, ਐਵੇਂ ਕਹਿੰਦੇ ਅਫਵਾਹ ਫੈਲਾਈ ਜਾ ਰਹੇ, ਐਵੇਂ ਝੂਠ ਫੈਲਾਈ ਜਾ ਰਹੇ ਆ, ਅਸਲ ਸਬੂਤ ਕੁਝ ਹੋਰ ਨੇ, ਫੈਕਟ ਕੁਝ ਹੋਰ ਨੇ। ਕਹਿੰਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇਣਗੇ, ਬਾਦਲ ਸਾਹਿਬ ਦੇਣਗੇ, ਉਹ ਤਾਂ ਕਹਿ ਰਹੇ ਨੇ, ਕਹਿੰਦੇ ਅਸੀਂ ਫੈਕਟ ਰੱਖਾਂਗੇ ਸਾਹਮਣੇ।
ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਪ੍ਰੂਫ ਕਰਨਗੇ ਕਿ ਚੰਡੀਗੜ੍ਹ ਵਿੱਚ ਸੱਦ ਕੇ ਤਿੰਨਾਂ ਜਥੇਦਾਰਾਂ ਨੂੰ ਇਹਨਾਂ ਨੇ ਚਿੱਠੀ, ਇਹ ਪ੍ਰੂਫ ਕਰਨਗੇ ਵੀ ਚਿੱਠੀ ਕਿਹਨੇ ਲਿਖੀ? ਇਹ ਸਬੂਤ ਦੇਣਗੇ ਕਿ ਪੋਸ਼ਾਕ ਜਿਹੜੀ ਗੁਰੂ ਜਿੱਥੋਂ ਸ਼ੁਰੂ ਹੋਇਆ ਪੋਸ਼ਾਕ, ਇਹਨਾਂ ਦਾ ਅਕਾਲੀ ਦਲ ਕਹਿ ਰਿਹਾ ਪ੍ਰੋਫੈਸਰ ਚੰਦੂ ਮਾਜਰਾ ਵੀ ਅਸੀਂ ਪੋਸ਼ਾਕ ਬਣਾ ਕੇ ਦੇ, ਇਹ ਕਿੱਦਾਂ ਮੁੱਕਰਨਗੇ? ਉਹ ਠੁੱਕ ਕੇ ਚੱਟਣਗੇ? ਇਹ ਕਿੱਦਾਂ ਦੱਸਣਗੇ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦਾ ਸਾਨੂੰ ਪਤਾ ਸੀ, ਕਰਾਉਣ ਵਾਲਿਆਂ ਦਾ ਸਾਨੂੰ ਪਤਾ ਸੀ, ਅਸੀਂ ਬਚਾਏ। ਇਹ ਦੱਸਣਗੇ ਵੀ ਅਸੀਂ ਗੋਲੀ ਕਿਹਨੇ ਚਲਾਈ ਆ? ਕੀ ਇਹਨਾਂ ਨੇ ਹੁਕਮ ਨਹੀਂ ਕੀਤਾ? ਕੀ ਇਹਨਾਂ ਨੇ ਡੀਜੀਪੀ ਨੂੰ ਕਿਹਾ ਨਹੀਂ? ਇਹ ਪ੍ਰੂਫ ਕਰ, ਇਹ ਕਿੱਦਾਂ ਦੱਸਣਗੇ? ਚਲਾਨ ਪੇਸ਼ ਹੋ ਚੁੱਕੇ ਨੇ 302 ਦੇ, 307 ਦੇ, ਕੋਟਕਪੂਰਾ, ਬਹਿਬਲ ਕਲਾਂ ਕੋਲ, ਇਹ ਕਿੱਦਾਂ ਉਹਨਾਂ ਨੂੰ ਝੁਠਲਾ ਦੇਣਗੇ? ਇਹ ਹੁਣ ਸਾਹਮਣੇ ਸਾਡੇ ਸਾਹਮਣੇ ਆ ਕੇ ਬੈਠ ਕੇ ਡਿਬੇਟ ਕਰਨ। ਮੈਂ ਨਹੀਂ ਕਹਿੰਦਾ ਕੋਈ ਲੱਲੀ ਗੁੱਲੀ ਕਰੇ, ਖੁਦ ਆਵੇ ਸੁਖਬੀਰ ਬਾਦਲ ਜਾਂ ਸਿਮਰਨ ਕੌਰ। ਮੈਂ ਤੁਹਾਨੂੰ ਇੱਕ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ, ਮੈਂ ਅਮਿਤ ਸ਼ਾਹ ਦੀ ਉਹ ਸੁਣੀ ਆ 1-2 ਮਿੰਟ ਦੀ ਵਿਚਾਰ, ਉਹ ਉਸ ਦਿਨ ਗੁੱਸੇ ਵਿੱਚ ਸੀਗਾ। ਉਹਨੂੰ ਇਹ ਕਹਿਣਾ ਚਾਹੀਦਾ ਸੀ ਕਿ ਸਿਮਰਤ ਚੁੱਪ ਕਰ ਜਾ, ਤੇਰੇ ਸਹੁਰੇ ਨੇ, ਤੇਰੇ ਘਰ ਵਾਲੇ ਨੇ, ਤੂੰ ਖੁਦ ਇੱਥੇ ਆ ਕੇ ਕਿਹਾ ਕਿ ਕੋਈ ਵੀ ਬੰਦੀ ਸਿੰਘ ਛੱਡਣਾ ਨਹੀਂ, ਕਿਸੇ ਨੂੰ ਟ੍ਰਾਂਸਫਰ ਨਾ ਕਰੋ ਪੰਜਾਬ 'ਚ, ਇਹ ਅੱਤਵਾਦੀ ਨੇ, ਵੱਖਵਾਦੀ ਨੇ, ਆਤੰਕਵਾਦੀ ਨੇ, ਇਹ ਕਾਤਲ ਨੇ, ਤੁਸੀਂ ਹੁਣ ਕਿਹੜੇ ਮੂੰਹ ਨਾਲ ਇਹਨਾਂ ਨੂੰ ਛਡਾਉਣ ਨੂੰ ਕਹਿ ਰਹੇ ਹੋ? ਉਹਨੂੰ ਆਹ ਗੱਲ ਕਹਿਣੀ ਚਾਹੀਦੀ। ਉਹਨੂੰ ਕਹਿਣਾ ਚਾਹੀਦਾ ਸੀ ਵੀ ਤੁਸੀਂ ਜਦੋਂ ਮੋਦੀ ਨੇ ਅਸੀਂ 3 ਕਾਨੂੰਨ ਬਣਾਏ ਪਾਰਲੀਮੈਂਟ 'ਚ, ਤੁਸੀਂ ਉਹਦੀ ਸਪੋਰਟ ਕੀਤੀ, ਤੁਸੀਂ ਉਹਦਾ ਪ੍ਰਚਾਰ ਕੀਤਾ। ਜਦੋਂ ਕਿਸਾਨਾਂ ਦੇ ਵਿਰੁੱਧ ਕਿਸਾਨਾਂ ਨੂੰ ਮਾੜਾ ਬੋਲੇ, ਗਾਲਾਂ ਕੱਢੀਆਂ ਵੀ ਐਵੇਂ ਵਿਹਲੇ ਬੈਠੇ, ਜਦੋਂ ਕਿਸਾਨੀ ਮੋਰਚਾ ਚੱਲਿਆ ਤੁਸੀਂ ਠੁੱਸੀ ਮਾਰ ਕੇ ਉਧਰ ਚਲੇ ਗਏ। ਉਹਨੂੰ ਇਹ ਪਾਰਲੀਮੈਂਟ ਚਾਹੀਦਾ, ਇਹਨੂੰ ਦੱਸਣਾ ਚਾਹੀਦਾ ਸੀ ਤੁਸੀਂ ਕਿਹੜੇ ਮੂੰਹ ਨਾਲ ਉਹਨਾਂ ਬੰਦੀ ਸਿੰਘਾਂ ਬਾਰੇ ਗੱਲ ਕਰ ਰਹੇ ਹੋ ਜਿਹੜੇ ਤੁਸੀਂ ਖੁਦ ਬੰਦੀ ਬਣਾਏ ਨੇ ਤੇ ਖੁਦ ਸੈਂਟਰ ਸਰਕਾਰ ਨੂੰ ਲਿਖ ਲਿਖ ਦਿੱਤਾ ਕਿ ਪੰਜਾਬ ਵਿੱਚ ਨਹੀਂ ਆਉਣੇ ਚਾਹੀਦੇ। ਉਹਨੂੰ ਇਹ ਗੱਲ ਕਹਿਣੀ ਚਾਹੀਦੀ।
ਅਖੀਰਲਾ ਸਵਾਲ ਕਿ ਇਸ ਮਤੇ ਦੇ ਵਿੱਚ ਕੀ ਕੁਝ ਹੋਏਗਾ? ਜਿਵੇਂ ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਨਾ ਵੜਨ ਦਿਓ, ਇਸ ਤਰੀਕੇ ਨਾਲ ਇਹਨਾਂ ਦਾ ਸਾਥ ਨਾ ਦਿਓ, ਮਤੇ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕਾਤਲ ਨੇ ਸਾਰੀਆਂ ਚੀਜ਼ਾਂ, ਇਹ ਮਤਾ ਕਿੱਥੇ ਰਿਲੀਜ਼ ਕੀਤਾ ਜਾਏਗਾ? ਜਿਵੇਂ ਹੁਣ ਸੰਗਤ ਦੇ ਵਿੱਚ ਰਿਲੀਜ਼ ਕਰ ਦਿੱਤਾ ਗਿਆ, ਹੋਰ ਵੀ ਪਲੇਟਫਾਰਮ ਦੇ ਉੱਤੇ ਇਹਨੂੰ ਸਾਂਝਾ ਕੀਤਾ ਜਾਏਗਾ?
ਅਸੀਂ ਤਾਂ ਜੀ ਇਹ ਜਿੰਨੀ ਸਾਡੀ ਇੱਥੇ ਨਿਮਾਣੀ ਸੰਗਤ ਆ, ਲੋਕ ਸ਼ਕਤੀ ਤੇ ਸਾਨੂੰ ਵਿਸ਼ਵਾਸ ਹੈ, ਅਸੀਂ ਲੋਕਾਂ ਵਿੱਚ ਲੈ ਕੇ ਜਾਵਾਂਗੇ ਕਿ ਇਹਨਾਂ ਨੇ ਹੁਣ ਆਹ ਕੁਝ ਕੀਤਾ। ਇਹ ਲੋਕਾਂ ਨੇ ਫਿਰ ਫੈਸਲਾ ਕਰਨਾ।
ਜੀ।
ਸਾਨੂੰ ਯਕੀਨ ਆ ਲੋਕ ਫੈਸਲਾ ਕਰਨਗੇ। ਗੁਰੂ ਗ੍ਰੰਥ ਸਾਹਿਬ ਜੀ ਨੇ ਜਦੋਂ ਇਹਨਾਂ ਨੇ ਬੇਅਦਬੀ ਉਹਨਾਂ ਨੂੰ ਕਰਨ ਵਾਲਿਆਂ ਨੂੰ ਬਚਾਇਆ, ਇਹਨਾਂ ਨੂੰ ਹਾਸ਼ੀਏ ਤੇ ਲੈ ਕੇ ਸਾਡਾ 1.5 MLA ਨੇ। ਹੁਣ ਜਿਹੜੀ ਰਹਿੰਦੀ ਕੁਸੀ ਕਸਰ ਇਹਦੀ ਚੂਲ ਮਾੜੀ ਜੀ ਇਹਨਾਂ ਦੇ ਮੰਜੇ ਦੀ ਰਹਿੰਦੀ ਆ, ਇਹਦੀ ਕੁਰਸੀ ਦੀ ਰਹਿੰਦੀ, ਉਹ ਆ ਜਥੇਦਾਰ ਜਿਹੜਾ ਗੁਰਦੇਵ ਸਿੰਘ ਕਾਉਂਕੇ ਦੀ ਜਿਹੜੀ ਆ, ਅਸੀਂ ਕਹਿੰਦੇ ਆ ਉਹ ਰਿਪੋਰਟ ਸੱਚ ਨਹੀਂ ਸੀ, ਉਹ ਇਹਨਾਂ ਦੇ ਹੱਕ ਨਹੀਂ ਸੀ, ਪੰਥ ਦੇ ਹੱਕ ਨਹੀਂ। ਰਿਪੋਰਟ ਦੱਬੀ ਕਹਿੰਦੇ ਆ? ਇੱਕ CM ਨੇ ਕਿਹਾ ਹੋਵੇ DGP ਨੂੰ, ਉਹਨੇ ਰਿਪੋਰਟ ਗਲਤ ਦਿੱਤੀ, ਸੱਚੀ ਫੇਰ ਹੋਰ ਕਰਾਈ ਕਿਉਂ ਨਹੀਂ? ਇਹਦਾ ਮਤਲਬ ਚਾਹੁੰਦੇ ਨਹੀਂ ਸੀ ਕਿ ਜਿਨ੍ਹਾਂ ਨੂੰ ਅਸੀਂ ਆਹ ਤਗਮੇ ਲਾ ਲਏ, ਫੀਤਿਆਂ ਲਾ ਰਹੇ, ਪ੍ਰਮੋਸ਼ਨ ਦੇ ਰਿਹਾ, ਇਹਨਾਂ ਦੀਆਂ ਪ੍ਰਮੋਸ਼ਨਾਂ ਰੁਕਣਗੀਆਂ। ਇਹ ਇਸ ਕਰਕੇ ਇਹਨਾਂ ਨੇ ਉਹ ਜਿਹੜੀ ਫਾਈਲ ਸੀ ਓਪਨ ਨਹੀਂ ਕੀਤੀ।
ਠੀਕ ਹੈ, ਬਹੁਤ ਸ਼ੁਕਰੀਆ। ਪਾਲ ਸਿੰਘ ਫਰਾਂਸ ਸਾਡੇ ਨਾਲ ਸੀਗੇ। ਤਾਂ ਇੱਕ ਮਤਾ ਪਾਸ ਕੀਤਾ ਗਿਆ, ਜਿਵੇਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਜਿਸ ਤਰੀਕੇ ਨਾਲ ਕਹਿੰਦੇ ਭੂਮਿਕਾ ਰਹੀ ਹੈ ਸਰਕਾਰ ਵੇਲੇ ਵੀ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ ਨੇ, ਉਹਨਾਂ ਨੂੰ ਲੈ ਕੇ ਇੱਕ ਮਤਾ ਪਾਸ ਕੀਤਾ ਗਿਆ ਕਿ ਜਦੋਂ ਪਿੰਡਾਂ ਦੇ ਵਿੱਚ ਆਣਗੇ ਤਾਂ ਇਹਨਾਂ ਦਾ ਸਾਥ ਨਾ ਦਿਓ, ਇਹਨਾਂ ਤੋਂ ਹਿਸਾਬ ਲਓ, ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਮਤਾ ਪਾਸ ਕਰਕੇ ਕਹਿ ਦਿੱਤਾ ਗਿਆ ਕਿ ਕਾਤਲ ਨੇ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।